ਖਾਨਿਆਂ ਰੋਟੀ ਤੇ ਜਾਂਨੇ ਕੰਮ ਤੇ ਰੋਟੀ ਬਾਈ ਬਣ ਗਈ ਆ ਭਾਜੀ ਹੁਣ ਬਣਾ ਕੇ ਰੋਟੀ ਤੇ ਖਾਣੇ ਰੋਟੀ ਕਿਚਨ ਜਾਂਨੇ ਦਿਖਣਾ ਕੀ ਬਣਿਆ ਹੋਇਆ ਚਿੰਚ ਲੋ ਜੀ ਆ ਗਏ ਆਪਣੀ ਕਿਚਨ ਚ ਤੇ ਦੇਖੋ ਜੀ ਪੁਰਕੇ ਬਣੇ ਪਏ ਨੇ ਆਪਣੇ ਤੇ ਸਬਜੀ Siap nih, cek iya. Kalau remote hari ini masa. motor HP hari ini pilih. ਇਹ ਲੋਕ ਦਾ ਖਤਮਾ ਤੇ ਗਾਇ ਜਬਜੀ ਤੇ ਨਹੀਂ ਹੈ ਕੋਈ ਤਾਂ ਅਸੀਂ ਬਣਾਵਾਂਗੇ ਆਂਡਾ ਤੇ ਆਂਡਾ ਅਸਲ ਇੱਕ ਤੇ ਬਣਾਵਾਂਗੇ ਸੀ ਆਂਡਾ ਤੇ ਆਂਡਾ ਦਾ ਇੱਕ ਪੂਰਾ ਬਣਾ ਲਿਆ ਇੱਕ ਆਂਡਾ ਦਾ ਇੱਕ ਪੂਰਾ ਬਣ ਗਿਆ ਥੋੜਾ ਬਣਨਾ ਬਸੇ ਕੋਈ ਨਹੀਂ ਖਾਣਾ ਤੇ ਕੁਝ ਨਹੀਂ ਪਿਚਕਾਣਾ ਪਿਆਜ਼ ਨਾ ਕੋਈ ਹਰੀ ਮਿਰਚ ਇਦਾਂ ਬਣਾਉਣਾ ਨੋਰਮਲ ਤੇ ਖਾਣੇ ਆ ਤੇ ਜਾਣੇ ਆ ਕੰਮ ਤੇ ਕਿਸੇ ਰੋਟੀ ਨਹੀਂ ਖਾਂਦਾ ਵੈਸੇ ਓਨਲੀ ਇੱਕ ਫੁਲਕਾ ਬਾਅਦ ਤੋਂ ਬਾਅਦ ਦੋ ਫਲਾਕਾ ਜਿਆਦਾ ਨਹੀਂ ਇਸ ਤੋਂ ਵੱਧ ਨਹੀਂ ਤੇ ਨਾ ਨੇ ਉਹਨਾਂ ਸੀ ਪੂਰਾ ਤੇ ਗਾਈ ਸੂ ਨਸੀਬ ਨਾਲ ਮਾ ਕੇ ਪੂਰਾ ਆੜਾ ਲੱ ਲਿਆ ਸੀ ਇੱਕ ਤੇ ਚਮਚਲ ਨੇ ਆ ਉਹ ਜਿਹਨੂੰ ਕਰਾ ਲਈ ਮਿਕਸ ਕਰ। ਹੁਣ ਇਹ 1 ਅੰਡਾ। ਮਿਕਸ ਇੰਗੀ ਦਿਨਾਂ ਕਰਕੇ ਮਿਕਸ ਕਰ। ਤੇ ਹੁਣ ਪਾਵਾਂਗੇ ਥੋੜਾ ਜਿਹਾ ਨਮਕ ਲੂਣ ਜਿਹਨੂੰ ਕਹਿੰਦੇ ਲੂਣ। ਤੇ ਗਿਆਸਾ ਡਾਲੂ। ਨਹੀਂ ਨਜ਼ਰ ਆਉਂਦਾ ਪਿਆ ਇਹ ਲੱਗ ਗਿਆ ਪਿਆ ਪਾਉਂ ਤੜਿਆ ਨਮਕ ਲੂਣ ਤੋੜੀ ਪਾਵਾਂਗੇ ਮਿਰਚਾਂ ਮਿਰਚਾਂ ਥੋੜੀ ਜਿਹੀ ਥੋੜੀ ਪਾ ਲੈ ਨਾਰਮਲ ਜੀ ਓਕੇ ਮਿਰਚ ਟਿੱਖਾ ਵਾਲੀ ਜਿਹੜਾ ਪਸੰਦ ਕਰਦਾ ਨਾ ਤੇ ਕਰਾ ਗਏ ਨੂੰ ਮਿਕਸ ਤੇ ਦਾ ਅੰਡਾ ਉਹ ਬਰਾਣੀ ਅਸੀਂ ਪੂੜਾ ਆਪਣੇ ਤਵੇ ਨੂੰ ਗੈਸ ਤੇ ਥੋੜਾ ਜਿਹਾ ਪਾਣਾ ਤੇਲ ਤਿਆਰ ਕਰਦੇ ਆ ਪੂਰਾ ਲੋ ਜੀ ਪਾਤਾ ਸੀ ਤੇਲ ਤਵੇ ਤੇ ਥੋੜਾ ਜਿਹਾ ਤੇ ਆਪਣਾ ਆਟਾ ਮਿਕਸ ਕੀਤਾ ਆ ਗ੍ਰੇਟ ਕਰ ਦਿਆਂ ਗਰਮ ਹੋਣ ਦੇਖੋ ਗਰਮ ਹੋ ਲੱਗਾ ਫੇਰ ਸੁੱਟਾਂਗੇ ਤੇ ਆਂਡਾ ਫੇਰ ਬਣੇਗਾ ਪੂੜਾ ਮੇਰੇ ਚਨਾਲ ਤਰਾ ਹਲਾ ਲਿਆ ਨੂੰ ਤੇਲ ਨੂੰ ਸਾਰ ਸਾਰ ਕਰ ਲੈ ਬੋਤਾ ਵੇਲੇ ਫਲਾਉਣਾ दो जी तेल हो चुका गर्म पने आप सी यहां डालते जग पूरा एक काढ़ा पूरा दही बनाना छोटा ही है जी साढ़ा पूरा